ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਕੀ ਹਾਲ ਚਾਲ ਪਿਆਰਿਓ ਸਿੰਘੋ?
ਮਹਾਰਾਜ, ਚੜ੍ਹਦੀ ਕਲਾ ਮੈਂ।
ਚੜ੍ਹਦੀ ਕਲਾ? ਠੀਕ ਹੈ ਪਿਆਰਿਓ, ਕੰਮ ਕਾਰ ਠੀਕ ਆ?
ਹਾਂ ਮਹਾਰਾਜ।
ਮੈਂ ਤੁਹਾਨੂੰ ਤਾਂ ਖਿਲਾਰਿਆ ਕਿ ਮੈਂ ਕਿਹਾ ਵੇਖਾਂ ਬਾਪੂ ਦਾ ਕੰਮ ਕਾਰ ਠੀਕ ਆ। ਹੁਣ ਰੋਟੀ ਚੱਲਦੀ ਬਾਬਿਓ?
ਹਾਂ ਹਾਂ, ਇਹ ਬਣ ਗਿਆ ਸੌ ਦੇ।
ਇਹ ਸੌ ਡੇਢ ਸੌ ਰੁਪਈਆ ਬਣ ਗਿਆ।
ਹਾਂਜੀ।
ਤੇ ਬਾਬਾ ਜੀ ਹੁਣ ਟਾਈਮ ਵੱਜ ਗਏ ਤਿੰਨ, ਢਾਈ ਤਿੰਨ ਵੱਜ ਗਏ ਹੋਣੇ ਆ।
ਕੋਈ ਨਹੀਂ, ਫੇਰ ਕੀ ਆ ਜੀ ਮੈਂ।
ਤੇ ਕਿੰਨੇ ਬਣਨਗੇ ਸ਼ਾਮ ਤੱਕ?
ਅੱਗੇ ਨਾ ਦੇਖੋ ਕੰਮ ਹੈਗਾ ਸੀ ਜੀ ਭਾਰ ਭੂਰ ਦਾ।
ਅੱਛਾ, ਹੁਣ ਹੈ ਨੀਗਾ।
ਉਹ ਹੁਣ ਤੇ ਹੁਣ ਦੋ ਕੁ ਦਿਨ ਉਹ ਸਰਦਾਰ ਗਿਆ ਵਿਆਹ।
ਉਹ ਠੰਡ ਠੰਡ ਕਰਕੇ, ਹਾਂ, ਉਹ ਵਿਆਹ ਗਿਆ ਹੋਣਾ।
ਹਾਂਜੀ, ਨਹੀਂ ਵਿਆਹ ਗਿਆ ਵਾ, ਤੇ ਫਿਰ ਮਿਲ ਜਾਂਦਾ।
ਅੱਛਾ ਅੱਛਾ, ਉਹ ਬੰਦਾ ਵਿਆਹ ਗਿਆ ਤੇ ਤਾਂ ਕਰਕੇ ਦਿਹਾੜੀ ਨਹੀਂ ਬਣਦੀ ਵੀ, ਨਹੀਂ ਤੇ ਦਿਹਾੜੀ ਬਣ ਜਾਣੀ ਸੀ।
ਹਾਂ, ਨਹੀਂ ਬਣ ਜਾਣੀ ਸੀ ਕਦੇ।
ਤੇ ਕੋਈ ਨਹੀਂ, ਆਪਾਂ ਦਿਹਾੜੀ ਤੇ ਬਣਾ ਦਿੰਦੇ ਆ ਬਾਬਿਓ, ਆਪਾਂ ਦਿਹਾੜੀ ਬਣਾ ਦਿੰਦੇ ਆ।
ਨਹੀਂ ਜੀ ਮੈਂ ਮਹਾਰਾਜ ਜੀ ਤੁਸੀਂ ਬਣਾਉਣ ਡਏ ਜੇ।
ਨਹੀਂ ਨਹੀਂ, ਆਪਾਂ ਦਿਹਾੜੀ ਬਣਾ ਦਿੰਦੇ ਆ।
ਹਾਂ, ਨਹੀਂ ਜੀ ਨਹੀਂ।
ਬਾਬਾ ਜੀ, ਇਹ ਤੁਹਾਨੂੰ ਰਿ- ਜਿਹੜਾ ਰਿਕਸ਼ਾ ਨਾ, ਇਹ ਮੈਂ ਨਹੀਂ ਦਿੱਤਾ ਹੈਗਾ, ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤਾ ਹੈਗਾ, ਠੀਕ ਹੈ ਨਾ?
ਹਾਂ, ਨਹੀਂ ਜੀ ਕੋਈ ਮਹਾਰਾਜ ਦਾ ਹੀ ਆ ਚਲੋ।
ਤੁਸੀਂ ਮੈਨੂੰ ਨਾ ਕਿਹਾ ਕਰੋ। ਤੇ ਬਾਕੀ ਰਹਿ ਗਈ ਦਿਹਾੜੀ ਜਿਹੜੀ ਤੁਹਾਡੀ ਨਹੀਂ ਬਣੀ, ਤੇ ਉਹ ਆਪਾਂ ਤੁਹਾਡੀ ਬਣਾ ਦਿੰਦੇ ਆ।
ਨਹੀਂ ਨਹੀਂ।
ਹੋਰ ਦੱਸੋ ਹੈ?
ਨਹੀਂ ਜੀ ਕੋਈ ਮਹਾਰਾਜ, ਤੁਸੀਂ ਬਣਾਉਣ ਡਏ ਜੋ ਰੋਜ਼।
ਨਹੀਂ ਤੁਹਾਡੀ ਨਹੀਂ ਨਹੀਂ, ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਆ।
ਤੇ ਉਹ ਸਗੋਂ ਮੇਰੇ ਘਰ ਦੇ ਵੀ ਆਂਦੇ ਸੀ ਕਿ ਤੂੰ ਬਾਬੇ ਹੋਰਾਂ ਨੂੰ ਮਿਲਿਆ ਕਰ।
ਅੱਛਾ, ਕੀ ਕਹਿੰਦੇ ਸੀ? ਮਿਲਣਾ ਵਾ?
ਮੈਂ ਕਿਹਾ ਮੈਂ ਵਿੱਕੀ ਨੂੰ ਖਈਓ ਜਿਹੜਾ ਨੀ ਆਪਣਾ ਮੁੰਡਾ, ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਬਾਬੇ ਹੋਰਾਂ ਨੂੰ ਫੋਨ ਕਰੀਏ ਤੇ ਤੁਸੀਂ, ਮੈਂ ਕਿਹਾ ਉਹ ਮੈਨੂੰ ਮਿਲਦਾ ਨੀ, ਮੈਨੂੰ ਇਹਨਾਂ ਨੂੰ ਨਹੀਂ ਆਇਆ ਸੀ।
ਅੱਛਾ, ਹਾਂ, ਬਾਬੇ ਹੋਣੀ ਮਿਲਦੇ ਨਹੀਂ। ਬਾਬੇ ਹੋਣੀ ਉਦੋਂ ਅਸੀਂ ਅਸੀਂ ਉਦੋਂ ਮਿਲਾਂਗੇ ਜਦੋਂ ਤੁਸੀਂ ਸਾਨੂੰ ਗੁਰੂ ਰਾਮਦਾਸ ਪਾਤਸ਼ਾਹ ਦਾ ਨਾਮ ਲੈ ਕੇ ਯਾਦ ਕਰੋਗੇ, ਠੀਕ ਹੈ ਨਾ?
ਆ ਨਹੀਂ ਜੀ ਆਪ ਹੀ
ਉਹ ਆਪੇ ਮਿਲਾਊਗਾ ਮਾਲਕ ਸਾਨੂੰ, ਠੀਕ ਹੈ ਜੀ?
ਬੜਾ ਮਿਲ ਜਾਂਦਾ, ਮਿਲ ਜਾਂਦਾ।
ਤੇ ਬਾਬਾ ਜੀ, ਆਪਾਂ ਤੁਹਾਡੀ ਨਾ ਦਿਹਾੜੀ ਬਣਾ ਦਿੰਦੇ ਆ, ਹੁਣ ਤੁਸੀਂ ਘਰ ਚੱਲ ਜਾਓ।
ਨਹੀਂ ਜੀ ਨਹੀਂ, ਕੋਈ ਨਹੀਂ, ਕੋਈ ਨਹੀਂ।
ਨਹੀਂ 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 ਨਹੀਂ, ਬਣਾ ਦਿੰਦੇ ਆ।
ਉਹ ਨਹੀਂ ਮੈਂ ਨਾ ਕੋਈ
ਨਹੀਂ ਬਾਬਾ ਜੀ, ਬਣਾ ਦਿੰਦੇ ਆ ਹੁਣ। ਨਹੀਂ, ਤੁਸੀਂ ਮੈਨੂੰ ਸੌ ਰੁਪਏ ਦਿਓ ਪਹਿਲੇ, ਸੌ ਰੁਪਏ ਦਿਓ ਆਪਣੇ ਵਾਲਾ ਕਿੱਥੇ ਆ?
ਉਹ ਨਾ ਚਿੰਤਾ ਕਰਨ ਦੀ ਲੋੜ ਨਹੀਂ ਆ।
ਦਿਓ ਮੈਨੂੰ, ਉਹ ਦੇ ਦਿਓ, ਦੇ ਦਿਓ ਯਾਰ, ਮੈਨੂੰ ਯਾਰ ਚਾਹੀਦਾ ਚਾਹੀਦਾ ਵਾ। ਦੇ ਦਿਓ, ਥੋੜੇ ਦੇ ਦਿਓ ਯਾਰ, ਪੈਸੇ ਨਹੀਂ ਹੈਗੇ ਮੇਰੇ ਕੋਲ। ਦੇ ਦਿਆ ਕਰੋ ਆ ਪੁੱਤਰਾਂ ਨੂੰ ਵੀ ਦੇ ਦੇ ਦਿਆ ਦੇ ਦਿਆ ਕਰੋਗੇ ਆ ਪੁੱਤਰਾ
ਨਹੀਂ ਉਹ ਨਹੀਂ, ਉਹ ਤਾਂ ਲੈ ਲਓ ਜਿੰਨੇ ਮਰਜ਼ੀ ਹੈ।
ਬਾਬੇ ਤੁਹਾਡੇ।
ਮਹਾਰਾਜ ਜੀ ਲਓ ਜੀ।
ਲਿਆਓ, ਅੱਜ ਨਿਰਵੈਰ ਸਿੰਘ ਨੂੰ ਵੀ ਤੁਸੀਂ ਦਿਓ ਹੈਂ।
ਹਾਂ ਜੀ ਦੇ ਇਹ
ਨਿਰਵੈਰ ਸਿੰਘ ਲੋਕਾਂ ਨੂੰ ਦਿੰਦਾ ਤੇ ਹੁਣ ਤੁਸੀਂ ਦਿਓ ਹੈਂ। ਬਾਬਾ ਜੀ ਲਿਆਓ, ਅਸੀਂ ਵੀ ਹੁਣ ਤੁਹਾਡੇ ਅੱਗੇ ਹੱਥ ਹੱਥ ਅੱਡ ਲਈਏ ਨਾ।
ਨਾ ਨਾ, ਇਹ ਨਹੀਂ ਮੈਂ ਕੰਮ, ਇਹ ਨਹੀਂ ਮੈਂ ਕਰਨਾ।
ਹੈਂ? ਓ ਵਾਹਿਗੁਰੂ ਵਾਹਿਗੁਰੂ। ਦੇ ਤੇ ਬਾਬਾ ਜੀ, ਦੇ ਤੇ ਮੈਨੂੰ, ਦੇ ਤੇ।
ਬਸ ਜੀ ਤੇ ਮਹਾਰਾਜ।
ਵਾਹਿਗੁਰੂ ਵਾਹਿਗੁਰੂ। ਚਲੋ ਆਪਾਂ ਤੁਹਾਡਾ ਰੱਖ ਲੈਂਦੇ ਆ। ਅੱਛਾ, ਹੁਣ ਤੁਸੀਂ ਤੇ ਮੈਨੂੰ ਦੇ ਤੇ ਆ, ਤੇ ਹੁਣ ਇਹਦੇ ਬਦਲੇ ਆਪਾਂ ਵੀ ਕੁਝ ਦੇ ਦਈਏ।
ਨਹੀਂ ਜੀ ਵਾਹਿਗੁਰੂ।
ਲੋ ਲੋ ਬਾਬਿਓ, ਆ ਫੜੋ ਇਹਦੇ ਬਦਲੇ।
ਆ ਵੇਖਿਆ ਨਹੀਂ ਤੁਸੀਂ ਫਿਰ,
ਨਹੀਂ, ਉਹ ਮੈਂ ਰੱਖ ਲਿਆ, ਹੁਣ ਤੁਸੀਂ ਘਰ ਜਾਓ, ਹੁਣ ਤੁਸੀਂ ਰਿਕਸ਼ਾ ਲੈ ਕੇ ਘਰ ਜਾਓ, ਤੁਹਾਡੀ ਦਿਹਾੜੀ ਪੂਰੀ ਹੋ ਗਈ।
ਤੁਸੀਂ ਨਾ ਬਾਬਾ ਜੀ
ਨਹੀਂ, ਮੈਂ ਉਹ ਮੈਂ ਕੁਛ ਨਹੀਂ ਕੀਤਾ ਬਾਬਿਓ, ਹੁਣ ਦਿੱਤਾ ਮਾਲਕ ਨੇ ਇੰਨਾ, ਮੈਂ ਕੀ ਕੀ ਮੈਂ ਕੀ ਕਰਾਂ? ਉਹ ਮੇਰੀ ਡਿਊਟੀ ਇਹੋ ਜਿਹੀ ਲਾਈ ਆ।
ਨਹੀਂ ਤੁਸੀਂ ਨਾ ਕੰਮ
ਉਹ ਨਹੀਂ ਨਹੀਂ, ਕੰਮ ਕੁਛ ਨਹੀਂ ਆ, ਮੇਰੀ ਮੇਰੀ ਡਿਊਟੀ ਇਹੀ ਆ, ਗੁਰਸਿੱਖਾਂ ਦੇ ਕਾਰਜ ਦੇ ਵਿੱਚ ਰਾਸ ਆਣਾ, ਮਾਲਕ ਨੇ ਡਿਊਟੀ ਲਾਈ ਆ।
ਨਹੀਂ ਜੀ ਤੇਰੇ ਤੇ ਨਹੀਂ ਚਲੋ ਮਹਾਰਾਜ ਮਹਾਰਾਜ।
ਤੁਸੀਂ ਮੈਨੂੰ ਪੈਸੇ ਨਹੀਂ ਫੜਾਏ? ਫੜਾਏ ਨਾ, ਮੈਂ ਮੈਂ ਕਿਹਦਾ, ਤੁਸੀਂ ਮੈਨੂੰ ਦੇ ਤੇ, ਹੁਣ ਮੇਰਾ ਫਰਜ਼ ਹੈ ਮੈਂ ਤੁਹਾਨੂੰ ਦੇ ਤੇ।
ਨਹੀਂ ਜੀ ਨਾ,
ਚਲੋ ਪਿਆਰਿਓ, ਹੁਣ ਤੁਸੀਂ ਘਰ ਜਾਣਾ ਜੇ, ਹੁਣ ਠੰਡ ਬੜੀ ਬਾਹਰ, ਘਰ ਚੱਲ ਜਾਓ।
ਨਹੀਂ ਚੰਗਾ ਜੀ। ਨਹੀਂ ਉਹ ਫਿਰ ਮੈਨੂੰ ਵੀਰ ਵੀ ਆਖਣ ਡਿਆ ਸੀ ਉੱਥੇ, ਮਿਲਿਆ ਸੀ ਮੈਨੂੰ, ਤੇ ਮੈਂ ਕਿਹਾ ਮੈਂ
ਹਾਂ ਹਾਂ, ਹੁਣ ਤੁਸੀਂ ਸਿੱਧਾ ਘਰ ਚੱਲ ਜਾਓ, ਠੀਕ ਹੈ?
ਹਾਂਜੀ ਹਾਂਜੀ।
ਚਲੋ ਠੀਕ ਹੈ ਪਿਆਰਿਓ, ਓਕੇ ਜੀ।
ਮੈਂ ਕਿਹਾ ਮਹਾਰਾਜ ਜੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ ਹੁਣ ਘਰ ਚੱਲ ਜਾਓ ਸਿੱਧਾ। ਹੈ
ਮੈਂ ਮੈਂ ਕਿਹਾ
ਕਿੰਨੇ ਪੈਸੇ ਹੈਗੇ ਹੋਰ ਪਰਸ ਵਿੱਚ?
ਉਹ ਬਥੇਰੇ ਆ ਜੀ ਤੁਹਾਡੇ ਬਾਬੇ ਨਾਨਕ ਦੀਆਂ ਮਿਹਰਾਂ ਨੇ, ਆ ਬਥੇਰੇ ਨੇ ਪੈਸੇ।
ਬਥੇਰੇ ਆ, ਬਥੇਰੇ ਆ, ਪੰਜਾਹ ਰੁਪਏ ਆ ਸਾਰੇ।
ਹਾਂ, ਬਈ ਉਹ ਸਾਨੂੰ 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 ਜੀ ਇੰਨੇ ਬੜੇ।
ਚਲੋ ਹੁਣ ਇਹਨੂੰ ਵੀ ਇਹਨੂੰ ਵੀ ਇਹਨੂੰ ਵੀ ਪਾ ਦਿਓ। ਚਲੋ ਬਹੁਤ ਹੈ ਜੀ, ਬਹੁਤ ਹੈ।
ਹਾਂ, ਜੇ ਜੇ ਬੰਦਾ ਉਹ ਮਾਲਕ ਨਾਲ ਨਹੀਂ ਨਾ ਰੱਜਦਾ, ਫਿਰ ਵੇਖੋ ਜੀ ਉਹ ਬੰਦਾ ਰੱਜ ਨਹੀਂ ਸਕਦਾ।
ਚਲੋ ਠੀਕ ਹੈ ਪਿਆਰਿਓ। ਹਾਂ ਹਾਂ ਹਾਂ, ਉਹ ਰੱਜ ਨਹੀਂ ਸਕਦਾ, ਰੱਜ ਨਹੀਂ ਸਕਦਾ। ਹਾਂ ਬਾਬਾ ਜੀ, ਤੁਹਾਡੀਆਂ ਅਸੀਸਾਂ ਨਾਲ ਹੀ ਨਿਰਵੈਰ ਤੁਰਿਆ ਫਿਰਦਾ, ਨਹੀਂ ਤਾਂ ਮੇਰੇ ਵੀ ਪੱਲੇ ਕੁਛ ਨਹੀਂ ਜੇ।
ਨਹੀਂ ਜੀ, ਨਹੀਂ, ਠੀਕ ਹੈ ਜੀ।
ਠੀਕ ਨਾ? ਤੁਸੀਂ ਅਸੀਸਾਂ,
ਆਹ ਤੁਸੀਂ ਆ ਰੱਬੀ ਮੈਨੂੰ ਮੈਂ ਵੀ ਵੇਖ, ਮੈਂ ਕਿਹਾ ਬਾਬਾ, ਮੈਂ ਕਿਹਾ ਬਾਬੇ ਆਏ, ਮੈਂ ਕਿਹਾ ਬਾਬਾ ਜੀ ਆ।
ਤੁਸੀਂ ਮੈਨੂੰ ਯਾਦ ਕੀਤਾ ਹੋਣਾ ਬਾਬਿਓ, ਤੁਸੀਂ ਯਾਦ ਕੀਤਾ ਹੋਣਾ। ਉਹ ਨਾਲੇ ਬਾਬਾ ਜੀ, ਮੈਂ ਕੋਈ ਬਾਬਾ ਥੋੜ੍ਹਾ ਹੈਗਾ, ਬਾਬੇ ਤਾਂ ਬਾਬਾ ਦੀਪ ਸਿੰਘ, ਉਹਦੇ ਤੋਂ ਬਾਅਦ ਕੋਈ ਬਾਬਾ ਹੈ ਹੀ ਨਹੀਂ, ਉਹਦੇ ਵਰਗਾ ਬਾਬਾ ਕੋਈ ਹੈ ਹੀ ਨਹੀਂ।
ਹਾਂਜੀ। ਨਹੀਂ, ਉਹ ਚਲੋ ਨਹੀਂ
ਮੇਰਾ ਵੀ ਬਾਪੂ ਬੈਠਾ, ਉਹ ਆ ਬਾਬਾ ਦੀਪ ਸਿੰਘ।
ਹਾਂ, ਠੀਕ ਹੈ ਜੀ, ਚਲੋ ਚੰਗਾ ਜੀ, ਹਾਂ, ਚੰਗਾ ਜੀ, ਚੰਗਾ।
ਠੀਕ ਹੈ ਜੀ, ਚਲੋ ਪਿਆਰਿਓ ਦਿਓ ਇਜਾਜ਼ਤ, ਹੁਣ ਘਰ ਜਾ ਕੇ ਗਰਮ ਗਰਮ ਚਾਹ ਪੀਓ ਜਾ ਕੇ, ਠੀਕ ਹੈ?
ਮੈਂ ਹਾਂ ਨਾਲੇ ਤੁਹਾਡੀ ਸੇਵਾ ਕਰੀਏ ਉਹਦੇ ਕੋਲ।
ਠੀਕ ਹੈ, ਚਲੋ। ਆਹ ਮੈਂ ਬਾਬਾ ਜੀ ਬੜੇ ਖਾਂਦਾ ਜੀ ਪਕੌੜੇ ਸ਼ਕੌੜੇ, ਮੁੜ ਕੇ ਫਿਰ ਔਖਾ ਹੋ ਜਾਣਾ।
ਨਹੀਂ, ਪਕੌੜੇ ਨਹੀਂ, ਅਸੀਂ ਵੀ ਤੁਹਾਨੂੰ ਉੱਥੇ ਖਵਾ ਦਾਂਗੇ, ਆ ਜਾਓ ਉੱਥੇ ਚੱਲੀਏ।
ਅੱਛਾ ਹੈਗਾ ਤੇ ਰਾਹ 'ਚ ਹੈਗਾ ਕੋਈ ਪਕੌੜੇ ਵਾਲਾ?
ਉਹ ਜਿਹੜਾ ਹੈਗਾ, ਉਹ ਨਹੀਂ, ਉਹ ਮੁੰਡਾ ਜਿਹੜਾ।
ਅੱਛਾ ਚਲੋ ਚਲੀਏ। ਓਕੇ ਜੀ ਬਾਬਾ ਜੀ, ਦਿਓ ਇਜਾਜ਼ਤ ਹੈ, ਮੈਂ ਕਿਤੇ ਕੰਮ ਜਾਣਾ।
ਚੰਗਾ ਜੀ,
ਠੀਕ ਹੈ ਜੀ ਪਿਆਰਿਓ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਨਾ ਤੁਸੀਂ ਇਹ ਫਤਿਹ।
ਚਲੋ ਪਿਆਰਿਓ।